ਦੀ ਲੜਕੀ ਨੂੰ ਛੱਡਣ ਪਿੱਛੇ ਜਾ ਰਿਹਾ ਸੀਗਾ। ਇਹ ਬਰਨਾਲੇ ਤੱਕ ਛੱਡਣ ਗਏ ਸੀ, ਬਰਨਾਲੇ ਛੱਡ ਕੇ ਵਾਪਸ ਆਉਂਦੇ ਸੀ ਦੋਨੇ ਮੀਆਂ ਬੀਬੀ, ਸੋਮ ਮਿੱਤਲ ਤੇ ਉਹਦੇ ਘਰ ਵਾਲੀ। ਉਸ ਤੋਂ ਬਾਅਦ ਆ ਕੇ ਇਹਨਾਂ ਦਾ ਮੱਤੀ ਦੇ ਪਰਲੇ ਪਾਸੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਚੱਕ ਲਏ। ਬੰਦੇ ਜਿਹੜਾ ਉੱਥੋਂ ਗੱਡੀ ਸੀ ਕੋਈ, ਉਹ ਉਹਨੂੰ ਉਹ ਬੰਦੇ ਇੱਥੇ ਚੱਕ ਲਏ। ਉਹਨੂੰ ਚੱਕ ਕੇ ਲਿਆ ਕੇ ਉਹਦੀ ਸਾਈਡ ਸਪੋਟ ਉਹਦੀ ਡੈਥ ਹੋ ਗਈ ਤੇ ਉਹਦੇ ਸੱਟਾਂ ਵੱਜੀਆਂ, ਉਹ ਮਾਨਸਾ ਦਾਖਲ ਹੈ ਮੁੰਡਾ ਸੋਮ ਮਿੱਤਲ।
ਅੱਜ ਸਵੇਰੇ ਕਰੀਬ ਸੱਤ ਸਾਢੇ ਸੱਤ ਵਜੇ ਸੁਬਾਹ ਇੱਕ ਕਾਰ ਦਾ ਤੇ ਟਰੱਕ ਦਾ ਜਿਹੜਾ ਹੈ ਭਿੱਖੀ ਤੋਂ ਧਨੌਲਾ ਰੋਡ ਤੇ ਮੱਤੀ ਦੇ ਏਰੀਏ 'ਚ ਰੋਡ ਸਾਈਡ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਿਹੜਾ ਹੈ ਕਾਰ ਸਵਾਰ ਔਰਤ ਦੀ ਮੌਤ ਹੋ ਗਈ ਹੈ ਤੇ ਉਹਦੇ ਪਤੀ ਦੇ ਸੱਟਾਂ ਲੱਗਣ ਕਰਕੇ ਉਹ ਦਾਖਲ ਹਸਪਤਾਲ ਹੈ। ਤਾਂ ਇਹਦੇ ਸੰਬੰਧ 'ਚ ਸੂਚਨਾ ਮਿਲਦੇ ਹੀ ਥਾਣਾ ਭਿੱਖੀ ਪੁਲਿਸ ਵੱਲੋਂ ਏਐਸਆਈ ਗੁਰਚਰਨ ਸਿੰਘ ਵੱਲੋਂ ਪੀੜਤ ਪਰਿਵਾਰ ਵੱਲੋਂ ਜੋ ਬਿਆਨ ਲਿਖਾਇਆ ਗਿਆ, ਉਹਦੇ ਆਧਾਰ ਤੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਜਿਹੜਾ ਇਹਨੂੰ ਟਰੱਕ ਨੂੰ ਜਿਹੜਾ ਹੈ ਟਰੇਸ ਕਰਕੇ ਕਾਬੂ ਕੀਤਾ ਜਾ ਰਿਹਾ ਹੈ। ਜੋ ਵੀ ਇਹਦੇ ਵਿੱਚ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕਰਕੇ ਹੱਕੀ ਦੋਸ਼ੀਆਂ ਖਿਲਾਫ ਕਾਨੂੰਨ ਅਨੁਸਾਰ ਜਿਹੜਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ।
ਗ੍ਰਿਫਤਾਰੀ ਹੋਈ ਹੈ ਜੀ ਕੋਈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਇਹ ਜੀ ਆਪਦੀ ਲੜਕੀ ਨੂੰ ਛੱਡਣ ਪਿੱਛੇ ਜਾ ਰਿਹਾ ਸੀਗਾ। ਇਹ ਬਰਨਾਲੇ ਤੱਕ ਛੱਡਣ ਗਏ ਸੀ, ਬਰਨਾਲੇ ਛੱਡ ਕੇ ਵਾਪਸ ਆਉਂਦੇ ਸੀ ਦੋਨੇ ਮੀਆਂ ਬੀਬੀ, ਸੋਮ ਮਿੱਤਲ ਤੇ ਉਹਦੇ ਘਰ ਵਾਲੀ। ਉਸ ਤੋਂ ਬਾਅਦ ਆ ਕੇ ਇਹਨਾਂ ਦਾ ਮੱਤੀ ਦੇ ਪਰਲੇ ਪਾਸੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਚੱਕ ਲਏ। ਬੰਦੇ ਜਿਹੜਾ ਉੱਥੋਂ ਗੱਡੀ ਸੀ ਕੋਈ, ਉਹ ਉਹਨੂੰ ਉਹ ਬੰਦੇ ਇੱਥੇ ਚੱਕ ਲਏ। ਉਹਨੂੰ ਚੱਕ ਕੇ ਲਿਆ ਕੇ ਉਹਦੀ ਸਾਈਡ ਸਪੋਟ ਉਹਦੀ ਡੈਥ ਹੋ ਗਈ ਤੇ ਉਹਦੇ ਸੱਟਾਂ ਵੱਜੀਆਂ, ਉਹ ਮਾਨਸਾ ਦਾਖਲ ਹੈ ਮੁੰਡਾ ਸੋਮ ਮਿੱਤਲ। ਦੀ ਲੜਕੀ ਨੂੰ ਛੱਡਣ ਪਿੱਛੇ ਜਾ ਰਿਹਾ ਸੀਗਾ। ਇਹ ਬਰਨਾਲੇ ਤੱਕ ਛੱਡਣ ਗਏ ਸੀ, ਬਰਨਾਲੇ ਛੱਡ ਕੇ ਵਾਪਸ ਆਉਂਦੇ ਸੀ ਦੋਨੇ ਮੀਆਂ ਬੀਬੀ, ਸੋਮ ਮਿੱਤਲ ਤੇ ਉਹਦੇ ਘਰ ਵਾਲੀ। ਉਸ ਤੋਂ ਬਾਅਦ ਆ ਕੇ ਇਹਨਾਂ ਦਾ ਮੱਤੀ ਦੇ ਪਰਲੇ ਪਾਸੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਚੱਕ ਲਏ। ਬੰਦੇ ਜਿਹੜਾ ਉੱਥੋਂ ਗੱਡੀ ਸੀ ਕੋਈ, ਉਹ ਉਹਨੂੰ ਉਹ ਬੰਦੇ ਇੱਥੇ ਚੱਕ ਲਏ। ਉਹਨੂੰ ਚੱਕ ਕੇ ਲਿਆ ਕੇ ਉਹਦੀ ਸਾਈਡ ਸਪੋਟ ਉਹਦੀ ਡੈਥ ਹੋ ਗਈ ਤੇ ਉਹਦੇ ਸੱਟਾਂ ਵੱਜੀਆਂ, ਉਹ ਮਾਨਸਾ ਦਾਖਲ ਹੈ ਮੁੰਡਾ ਸੋਮ ਮਿੱਤਲ।
ਅੱਜ ਸਵੇਰੇ ਕਰੀਬ ਸੱਤ ਸਾਢੇ ਸੱਤ ਵਜੇ ਸੁਬਾਹ ਇੱਕ ਕਾਰ ਦਾ ਤੇ ਟਰੱਕ ਦਾ ਜਿਹੜਾ ਹੈ ਭਿੱਖੀ ਤੋਂ ਧਨੌਲਾ ਰੋਡ ਤੇ ਮੱਤੀ ਦੇ ਏਰੀਏ 'ਚ ਰੋਡ ਸਾਈਡ ਐਕਸੀਡੈਂਟ ਹੋਇਆ, ਜਿਹਦੇ ਵਿੱਚ ਜਿਹੜਾ ਹੈ ਕਾਰ ਸਵਾਰ ਔਰਤ ਦੀ ਮੌਤ ਹੋ ਗਈ ਹੈ ਤੇ ਉਹਦੇ ਪਤੀ ਦੇ ਸੱਟਾਂ ਲੱਗਣ ਕਰਕੇ ਉਹ ਦਾਖਲ ਹਸਪਤਾਲ ਹੈ। ਤਾਂ ਇਹਦੇ ਸੰਬੰਧ 'ਚ ਸੂਚਨਾ ਮਿਲਦੇ ਹੀ ਥਾਣਾ ਭਿੱਖੀ ਪੁਲਿਸ ਵੱਲੋਂ ਏਐਸਆਈ ਗੁਰਚਰਨ ਸਿੰਘ ਵੱਲੋਂ ਪੀੜਤ ਪਰਿਵਾਰ ਵੱਲੋਂ ਜੋ ਬਿਆਨ ਲਿਖਾਇਆ ਗਿਆ, ਉਹਦੇ ਆਧਾਰ ਤੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਜਿਹੜਾ ਇਹਨੂੰ ਟਰੱਕ ਨੂੰ ਜਿਹੜਾ ਹੈ ਟਰੇਸ ਕਰਕੇ ਕਾਬੂ ਕੀਤਾ ਜਾ ਰਿਹਾ ਹੈ। ਜੋ ਵੀ ਇਹਦੇ ਵਿੱਚ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕਰਕੇ ਹੱਕੀ ਦੋਸ਼ੀਆਂ ਖਿਲਾਫ ਕਾਨੂੰਨ ਅਨੁਸਾਰ ਜਿਹੜਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ।
ਗ੍ਰਿਫਤਾਰੀ ਹੋਈ ਹੈ ਜੀ ਕੋਈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਇਹ।
ਇਹ ਜੀ ਆਪਦੀ ਲੜਕੀ ਨੂੰ ਛੱਡਣ ਪਿੱਛੇ ਜਾ ਰਿਹਾ ਸੀਗਾ। ਇਹ ਬਰਨਾਲੇ ਤੱਕ ਛੱਡਣ ਗਏ ਸੀ, ਬਰਨਾਲੇ ਛੱਡ ਕੇ ਵਾਪਸ ਆਉਂਦੇ ਸੀ ਦੋਨੇ ਮੀਆਂ ਬੀਬੀ, ਸੋਮ ਮਿੱਤਲ ਤੇ ਉਹਦੇ ਘਰ ਵਾਲੀ। ਉਸ ਤੋਂ ਬਾਅਦ ਆ ਕੇ ਇਹਨਾਂ ਦਾ ਮੱਤੀ ਦੇ ਪਰਲੇ ਪਾਸੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਚੱਕ ਲਏ ਬੰਦੇ, ਜਿਹੜਾ ਉੱਥੋਂ ਗੱਡੀ ਸੀ ਕੋਈ, ਉਹ ਉਹਨੂੰ ਉਹ ਬੰਦੇ ਇੱਥੇ ਚੱਕ ਲਏ। ਉਹਨੂੰ ਚੱਕ ਕੇ ਲਿਆ ਕੇ ਉਹਦੀ ਸਾਈਡ ਸਪੋਰਟ ਉਹਦੀ ਡੈਥ ਹੋ ਗਈ ਤੇ ਉਹਦੇ ਸੱਟਾਂ ਵੱਜੀਆਂ, ਉਹ ਮਾਨਸਾ ਦਾਖਲ ਹੈ ਮੁੰਡਾ ਸੋਮ ਮਿੱਤਲ।